ਸਾਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਜਿਹੜਾ ਹਿੰਸਾ ਕ੍ਰਾਈਮ ਹੈ ਤੇ ਗੈਂਗਸਟਰ ਟਾਈਪ ਕ੍ਰਾਈਮ ਹੈ ਉਹਨੂੰ ਉਹਦੇ ਤੇ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਤਹਿਤ ਤੁਹਾਨੂੰ ਯਾਦ ਹੋਣਾ ਕਿ 21 22 ਦੀ ਰਾਤ ਨੂੰ ਤੇ ਸਵੇਰ ਨੂੰ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਇਹ ਗਨ ਹਾਊਸ ਦੇ ਵਿੱਚ ਇਹ ਚੋਰੀ ਹੋ ਗਈ ਸੀ ਬੜਾ ਸੈਂਸੇਸ਼ਨਲ ਕੇਸ ਸੀ ਔਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਇਹ ਕਹਿ ਰਹੇ ਸੀ बार-बार ਵੀ ਦੇਖੋ ਜੀ ਇਹਦੇ ਵਿੱਚ ਕੋਈ ਕਲੂ ਨਹੀਂ ਹੈ ਇਦੇ ਚ ਉਹ ਨਹੀਂ ਹੈ ਉਹ ਆਪਣੀ ਜਗ੍ਹਾ ਠੀਕ ਸੀਗੇ ਪਰ ਸਾਡਾ ਮੇਨ ਪ੍ਰੋਬਲਮ ਇਹ ਹੁੰਦੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਦਾ ਜੇ ਆਪਣੀ ਰਿਵੀਲ ਕਰ ਦਈਏ ਤੇ ਸਾਡੀ ਇਨਵੈਸਟੀਗੇਸ਼ਨ ਉੱਥੇ ਠੱਪ ਹੋ ਜਾਂਦੀ ਹੈ ਗੱਲ ਮੁਲਜ਼ਮਾਂ ਤੱਕ ਪਹੁੰਚ ਜਾਂਦੀ ਹੈ ਸੋ ਬਹੁਤ ਵੱਡੀ ਮੈਂ ਇਹਨੂੰ ਕਾਮਯਾਬੀ ਮੰਨਦਾ ਇਹ ਬੜਾ ਸੈਂਸਿਟਿਵ ਤੇ ਸੈਂਸੇਸ਼ਨਲ ਕੇਸ ਸੀਗਾ 12 ਵੈਪਨ ਚੋਰੀ ਹੋਏ ਸੀ ਇਹਦੇ ਚ ਜਿਹਦੇ ਚ ਪੁਆਇੰਟ 12 ਬੋਰ ਦੀਆਂ ਜਿਆਦਾ ਗਨ ਸੀ ਕੁਝ ਪੰਪ ਐਕਸ਼ਨ ਨੇ ਤੇ ਕੁਝ ਡਬਲ ਬੈਰਲ ਹੈਗੀਆਂ ਨਾਲ ਕਾਰਤੂਸ ਸੀਗੇ ਔਰ ਕੁਛ ਕੈਸ਼ ਉਥੋਂ ਗਨ ਹਾਊਸ ਤੋਂ ਜਿਹੜਾ ਚੋਰੀ ਹੋਇਆ ਸੀਗਾ ਇਹ ਚ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਸਾਡੇ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਡੀਸੀਪੀ ਹਰਪ੍ਰੀਤ ਮੰਡੇਰ ਜੀ ਡਾਕਟਰ ਪ੍ਰਗਿਆ ਜੈਨ ਜੀ ਏਡੀਸੀਪੀ ਪ੍ਰਭਜੋਤ ਏਸੀਪੀ ਵਰਿੰਦਰ ਖੋਸਾ ਔਰ ਸਾਡੇ ਜਿਹੜੇ ਸੀਆਈਏ ਦੇ ਇੰਚਾਰਜ ਨੇ ਮੰਨਦੇ ਅਮੋਲਕਦੀਪ ਇਨਸਪੈਕਟਰ ਸਾਹਿਬ ਤੇ ਉਹਨਾਂ ਦੀ ਟੀਮ ਔਰ ਐਸਐਚਓ ਸਿਵਲ ਲਾਈਨ ਜਸਵੀਰ ਸਿੰਘ ਵੀ ਇਹ ਸਾਰੇ ਲੱਗੇ ਰਹੇ ਦਿਨ ਰਾਤ ਕਾਫੀ ਜ਼ਿਆਦਾ ਟੀਮਾਂ ਅਸੀਂ ਇਹਦੇ ਤੇ ਬਣਾਈਆਂ ਔਰ ਬਾਰ-ਬਾਰ ਬਾਰ-ਬਾਰ ਇਸ ਕੇਸ ਨੂੰ ਅਸੀਂ ਫੋਲੋ ਕੀਤਾ ਇਹ ਕੇਸ ਦੇ ਵਿੱਚ ਟਿਪੀਕਲ ਗੱਲ ਤੁਹਾਡਾ ਨਾਲੇ ਢੀ ਸ਼ੇਅਰ ਕਰਨ ਵਾਲੀ ਇਹ ਹੈ ਕਿ ਬੰਦੇ ਜੇਲ੍ਹ 'ਚ ਰਹਿ ਕੇ ਕਿੰਨੇ ਟ੍ਰੇਨਡ ਹੋ ਜਾਂਦੇ ਆ ਤਾਂ ਹੀ ਆਪਾਂ ਕੋਸ਼ਿਸ਼ ਕਰਦੇ ਆ ਕਿ ਇਨਵੈਸਟੀਗੇਸ਼ਨ ਦਾ ਪਾਰਟ ਜਿਹੜਾ ਉਹ ਬਹੁਤਾ ਆਪਾਂ ਪਬਲਿਕ ਵਿਊਚ ਨਾ ਲੈ ਕੇ ਆਈਏ ਹੁਣ ਸਾਰੇ ਵਾਰਦਾਤ ਦੇ ਦੌਰਾਨ ਇਹਨੇ ਆਪਣੇ ਮੂੰਹ ਟਕੇ ਹੋਏ ਸੀਗੇ ਗਲਵਜ਼ ਪਾਏ ਹੋਏ ਸੀ ਔਰ ਇਹ ਗੱਲ ਦਾ ਧਿਆਨ ਰੱਖਿਆ ਗਿਆ ਕਿ ਸੀਸੀਟੀਵੀ ਦੇ ਵਿੱਚ ਉਹ ਕਵਰ ਨਾ ਹੋਣ ਸੋ ਜੋ ਮੋਡਲੀ ਪੁੱਛ ਕੇ ਤੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਦੀ ਔਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਰੂਟ ਬਣਾਇਆ ਮਨ ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਹੀ ਚੱਲਦੇ ਰਹੇ ਬੰਦੇ ਸੋ ਦੈਟ ਸੀਸੀਟੀਵੀ ਜਿਹੜੇ ਅਵੋਇਡ ਹੋ ਜਾਣ ਔਰ ਜਾ ਕੇ ਕਿੱਥੇ ਇਹਨਾਂ ਨੂੰ ਲੱਗਿਆ ਕਿ ਇੱਥੇ ਨਹੀਂ ਹੈ ਉੱਥੇ ਇਹਨਾਂ ਨੇ ਡੰਪ ਕਰਕੇ ਵੈਪਨ ਆਪ ਹੋਰ ਇੱਕ ਵਹੀਕਲ ਦੇ ਉੱਤੇ ਚੜ ਕੇ ਜਿਹੜੀ ਪਬਲਿਕ ਟਰਾਂਸਪੋਰਟ ਤੋਂ ਉੱਥੋਂ ਨਿਕਲ ਗਏ ਸੋ ਦੈਟ ਪੁਲਿਸ ਡਿਟੈਕਟ ਨਹੀਂ ਕਰ ਸਕੇ ਔਰ ਬੜਾ ਡਿਫਿਕਲਟ ਕੇਸ ਸੀਗਾ ਇਹਨੂੰ ਬਾਰ-ਬਾਰ ਬਾਰ-ਬਾਰ ਇਹਦੇ ਤੇ ਇਨਵੈਸਟੀਗੇਸ਼ਨ ਨੂੰ ਅਸੀਂ ਹਰ ਐਂਗਲ ਤੋਂ ਹਰ ਪਹਿਲੂ ਤੋਂ ਦੇਖਿਆ ਔਰ ਜਿਹੜੀ ਟਰੈਡੀਸ਼ਨਲ ਪੁਲਿਸਿੰਗ ਹੈ ਪੁਰਾਣੀ ਪੁਲਿਸਿੰਗ ਦਾ ਜਿਹੜੇ ਢੰਗ ਸੀ ਇਨਵੈਸਟੀਗੇਸ਼ਨ ਦੇ ਉਹ ਵੀ ਸਾਰੇ ਨਾਲ ਅਸੀਂ ਯੂਜ਼ ਕੀਤੇ ਉਹਦੇ ਵਿੱਚ ਮੌਕਾ ਵਾਰਦਾ ਤੋਂ ਜਿੰਨੇ ਵੀ ਸਾਨੂੰ ਕਲੂ ਮਿਲੇ ਸੀ ਚਾਹੇ ਉਹ ਬਲੱਡ ਹੈ ਚਾਹੇ ਉਹ ਕੋਈ ਔਜ਼ਾਰ ਨੇ ਉਹਨਾਂ ਨੂੰ ਵੀ ਅਸੀਂ ਕਦੇ ਨਜ਼ਰ ਅੰਦਾਜ਼ ਨਹੀਂ ਕੀਤਾ ਉਹਦੇ ਵਿੱਚ ਸਾਰੀ ਜਦੋਂ ਇਹ ਕੜੀ ਜੋੜੀ ਜਿੱਦਾਂ ਆਪਾਂ ਛੋਟੀਆਂ ਛੋਟੀਆਂ ਚੀਜ਼ਾਂ ਨਾਲ ਕੜੀ ਜੋੜ ਕੇ ਇੱਕ ਪਿਕਚਰ ਤਿਆਰ ਕਰਦੇ ਹਾਂ ਉਦਾਂ ਤਿਆਰ ਕੀਤੀ ਉਹਦੇ ਵਿੱਚ ਫਿਰ ਅਸੀਂ ਬੰਦੇ ਦੋਨੇ ਆਈਡੈਂਟੀਫਾਈ ਕਰਨ 'ਚ ਕਾਮਯਾਬ ਹੋਏ ਆਂ ਔਰ ਤਕਰੀਬਨ ਅੱਜ ਨੂੰ 15 ਦਿਨ ਦੇ ਕਰੀਬ ਟਾਈਮ ਹੋ ਚੁੱਕਿਆ ਇਹ ਕਿਉਂਕਿ ਪੈਸੇ ਵੀ ਮਿਲ ਗਏ ਤੇ ਵਾਅਦਾਤ ਵੀ ਵੱਡੀ ਸੀਗੀ ਵੈਪਨ ਡੰਪ ਕਰਕੇ ਇਥੋਂ ਚੰਡੀਗੜ੍ਹ ਚਲੇ ਗਏ ਚੰਡੀਗੜ੍ਹ ਤੋਂ ਬਾਅਦ ਪਾਣੀਪਾਤ ਦਿੱਲੀ ਯੂਪੀ ਆਗਰਾ ਕੁੰਮ ਦੇ ਕੰਮ ਦੇ ਰਹੇ ਲੈਂਟੇ ਮਾਲ ਚੰਡੀਗੜ੍ਹ ਤੋਂ ਸ਼ਾਪਿੰਗ ਵੀ ਕੀਤੀ ਜੋ ਇਹਨਾਂ ਦੇ ਮੁਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਇਹਨਾਂ ਨੂੰ ਲੱਗਿਆ ਕਿ ਇੱਥੇ ਜਦੋਂ ਪ੍ਰੈਸ਼ਰ ਘਟ ਜਾਏਗਾ ਫਿਰ ਕਰਾਂਗੇ ਪਰ ਜਿਹੜੀ ਸਾਡੀਆਂ ਪੰਜਾਬ ਪੁਲਿਸ ਦੀਆਂ ਟੀਮਾਂ ਨੇ ਔਰ ਸਾਡੇ ਜਿਹੜੇ ਸਾਰੇ ਬਿਹਤਰੀਨ ਆਫੀਸਰਸ ਨੇ ਅਸੀਂ ਬਿਲਕੁਲ ਦਿਨ ਰਾਤ ਇੱਕ ਕੀਤਾ ਰੱਖਿਆ ਔਰ ਸੁੱਤੇ ਵੀ ਨਹੀਂ ਕਈ ਆਫੀਸਰ ਵਿੱਚੋਂ ਔਰ ਉੱਥੇ ਉਹਨੂੰ ਅਸੀਂ ਟਰੈਕ ਕਰਦੇ ਰਹੇ ਉਹਨਾਂ ਸਟੇਟਸ ਦੇ ਵਿੱਚ ਵੀ ਅਲਟੀਮੇਟਲੀ ਜਦੋਂ ਅੰਮ੍ਰਿਤਸਰ ਆਏ ਤਾਂ ਮਕਬੂਲਪੁਰ ਏਰੀਆ ਤੋਂ ਉਹਨਾਂ ਨੂੰ ਅਸੀਂ ਅਸੀਂ ਗ੍ਰਿਫਤਾਰ ਕੀਤਾ ਔਰ ਮੈਂ ਇਹਦੇ ਚ ਜਿਹੜੀ ਰਿਕਵਰੀ ਹੈ ਉਹ ਹੈਗੀਆਂ ਟੋਟਲ ਡਬਲ ਬੈਰਲ ਗਨਸ ਹੈਗੀਆਂ 9 ਜਿਹਨੂੰ ਬਾਰਾਬੋਰ ਕੰ ਦੁਨਾਲੀ ਕਹਿੰਦੇ ਆ ਆਪਾਂ ਪੰਜਾਬੀ ਚ ਪੰਪ ਐਕਸ਼ਨ ਹੈਗੀਆਂ 3 ਪੰਪ ਐਕਸ਼ਨ ਹੁੰਦੀਆਂ ਜਿਹਦੇ ਚ 5-6 ਰੌਂਡ ਇਕੱਠੇ ਪੈ ਜਾਂਦੇ ਔਰ ਉਹਨੂੰ ਪੰਪ ਕਰਕੇ ਇੱਕ ਸੈਮੀ ਆਟੋਮੈਟਿਕ ਟਾਈਪ 12 ਬੋਰ ਹੁੰਦੀ ਆ ਉਹ ਕਾਰਤੂਸ ਤੇ ਪਟਾ 21 ਔਰ ਇੱਕ ਕਿਰਚ ਜਿਹੜੀ ਹੈ ਇਹ ਵੀ ਮਿਲ ਗਿਆ ਨੇ ਤੋਂ ਨਗਦੀ ਕੁਛ ਮਿਲੀ ਆ ਬਾਕੀ ਤਾਂ ਖਰ ਚੁੱਕੇ ਸੀ ਔਰ ਉਹਨੇ ਕੁਝ ਸੋਨੇ ਦੀ ਆਪਣੇ 29 ਵਗੈਰਾ ਬਣਵਾ ਲੀਆਂ ਸੀ ਉਹ ਵੀ ਬਰਾਮਦ ਕੀਤੀਆਂ ਔਰ ਇਸ ਵਿੱਚ ਇੱਕ ਹੋਰ ਇੰਟਰਸਟਿੰਗ ਗੱਲ ਆਈ ਹੈ ਜੇ ਚਲੋ ਜਿਹੜਾ ਇਹ ਵੈਪਨ ਤਾਂ ਇਹਨਾਂ ਨੇ ਸੋਚਿਆ ਸੀ ਕਿ ਬਹੁਤ ਕ੍ਰਿਮੀਨਲ ਵਰਲਡ ਦੇ ਵਿੱਚ ਅਸੀਂ ਚੰਗੇ ਭਾਅ ਤੇ ਉੱਤੇ ਵੇਚਾਂਗੇ ਉਹ ਤਾਂ ਚਲੋ ਡਿਫਰੈਂਟ ਗੱਲ ਆ ਜੇ ਇਹਨਾਂ ਦਾ ਕਿਸੇ ਕਨੈਕਸ਼ਨ ਉਹ ਅਸੀਂ ਇਨਵੈਸਟੀਗੇਟ ਕਰਨਾ ਬਾਕੀ ਹੈ ਕਿਉਂਕਿ ਬੜੀ ਜਲਦੀ ਹੋਣੀ ਗ੍ਰਿਫਤਾਰੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੋ ਰਹੀ ਹੈ ਇੱਕ ਗੱਲ ਹੋਰ ਵੀ ਆਈ ਜਿਹੜੇ ਦੋ ਮੁਲਜ਼ਮ ਨੇ ਇੱਕ ਅਜੀਤ ਏਰੀਆ ਐਲੀਅਸ ਗੋਲੂ ਇਹ ਥਾਣਾ ਬੇਗਾਪੁਰ ਉਨਾਉਂ ਡਿਸਟ੍ਰਿਕਟ ਯੂਪੀ ਦਾ ਰਹਿਣ ਵਾਲਾ 8 ਪਾਸਾ ਤਕਰੀਬਨ 19 ਸਾਲ ਦਾ ਹੈਗਾ ਢਲਾਈ ਦਾ ਕੰਮ ਕਰ ਰਿਹਾ ਇੱਥੇ ਰਹਿ ਕੇ ਆਪਣੇ ਸੁਲਤਾਨਵਿੰਡ ਰੋਡ ਤੇ ਔਰ ਮਨਦੀਪ ਕੁਮਾਰ ਥਾਣਾ ਘਰਿੰਡਾ ਦਾ ਰਹਿਣ ਵਾਲਾ ਹੈ 20 ਸਾਲ ਦਾ ਤੇ 10ਵੀਂ ਪਾਸ ਹੈ ਵੈਲਡਿੰਗ ਦਾ ਕੰਮ ਕਰ ਰਿਹਾ ਇਹ ਦੋਨੋਂ ਬੰਦਿਆਂ ਨੇ ਇੱਕ ਗਿਣੀ ਮਿਥੀ ਸਾਜ਼ਿਸ਼ ਨਾਲ ਕੰਮ ਕੀਤਾ ਔਰ ਜਿਹੜਾ ਅਜੀਤ ਏਲੀਅਸ ਗੋਲੂ ਹੈ ਇਹ ਇਹਨੇ ਇੱਕ ਇਹਦੀ ਕਿਸੇ ਲੜਕੀ ਨਾਲ ਗੱਲਬਾਤ ਸੀ ਉਹਨੇ ਮੁੜ ਕੇ ਇਹ ਤੋਂ ਕੁਝ ਪੈਸੇ ਪੁਸੇ ਲਏ ਔਰ ਮੁੜ ਕੇ ਉਹ ਨੰਬਰ ਵਾਰਾ ਬਲਾਕ ਕਰਤਾ ਇਹਦੇ ਮਨ ਚ ਇਹ ਵੀ ਗੱਲ ਆਈ ਵੀ ਹੁਣ ਮੇਰੇ ਕੋ ਇੰਨੇ ਵੈਪਨ ਨੇ ਤੇ ਉਹ ਪਾਣੀ ਪੱਤ ਦੀ ਰਹਿਣ ਵਾਲੀ ਸੀ ਲੜਕੀ ਤੇ ਉਹਦਾ ਵੀ ਮੈਂ ਕੰਮ ਕਰਾਂ ਅਜੀਤ ਗੋਲੂ ਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਮੁਕੱਦਮਾ ਨੰਬਰ 343 ਹੈਗਾ ਆ ਉਦੋਂ ਵੀ ਚੋਰੀ ਤੇ ਮਾਲ ਇਧਰ ਉਧਰ ਖੁਰਦਪੁਰ ਕੰ ਦਾ ਥਾਣਾ 2 ਡਿਵੀਜ਼ਨ ਅੰਮ੍ਰਿਤਸਰ ਦਾ ਹੈ 301023 ਦਾ ਉਹਦੇ ਤੇ ਜਮਾਨਤ ਤੇ ਜੁੜਦਾ ਆਇਆ ਉਹ ਤਕਰੀਬਨ ਹੈਗੀ ਹੈ ਇਹਦੀ ਤਰੀਕ ਕਦੋਂ ਆਇਆ ਜਮਾਨਤ ਇਸ 20 ਡਿਸੰਬਰ 20 ਡਿਸੰਬਰ ਚ ਜਮਾਨਤ ਤੇ ਆ ਗਿਆ ਕਿਉਂਕਿ ਚੋਰੀ ਦੀ ਸੈਕਸ਼ਨ ਸੀਗੀ ਕੋਈ ਜਲਦੀ ਜਮਾਨਤ ਹੋ ਗਈ ਇਹਦੀ ਪਰ ਸਾਨੂੰ ਇਹ ਡਾਊਟ ਹੈ ਕਿ ਇਹਦੇ ਚ ਸਾਨੂੰ ਹੋਰ ਵੀ ਖੁਲਾਸੇ ਹੋਣਗੇ ਕਿਉਂਕਿ ਐਡੀ ਵੱਡੀ ਵਾਰਦਾਤ ਔਰ ਇੰਨੇ ਵੱਡੇ ਵੈਪਨ ਲੈਣ ਦਾ ਮੰਤਵ ਇੰਨਾ ਈਜ਼ੀ ਨਹੀਂ ਹੋ ਸਕਦਾ ਔਰ ਇਹਦੇ ਕੋਈ ਹੋਰ ਇਹਨਾਂ ਦੇ ਕਿਸੇ ਗੈਂਗਸਟਰ ਐਂਗਲ ਤੋਂ ਜਾਂ ਸਾਰਾ ਕੁਝ ਕੀਤਾ ਉੱਥੇ ਉਸ ਜਗ੍ਹਾ ਘੱਟਣਾ ਜਿਹੜੀ ਉਹਦੀ ਮਰਜ਼ੀ ਹਾਂਜੀ ਮੈਂ ਤੁਹਾਨੂੰ ਦੱਸਦਾ ਜੀ ਪਹਿਲਾਂ ਇਹ ਮੰਦਿਰ ਦੇ ਬਾਹਰ ਆਪਣੇ ਇਨਸਟਰੂਮੈਂਟ ਰੱਖ ਕੇ ਆਏ ਇੱਕ ਵਾਰ ਦੇਖਿਆ ਵੀ ਸਾਰੇ ਟਿਕ ਗਿਆ ਕੰਮ ਉਸ ਤੋਂ ਬਾਅਦ ਉੱਪਰ ਚੜ੍ਹ ਕੇ ਇਹਨਾਂ ਨੇ ਨਾਲ ਦੀ ਦੁਕਾਨ ਦੇ ਉੱਤੇ ਜਿਹੜਾ ਜਿਹਨੂੰ ਕਹਿੰਦੇ ਆਪਾਂ ਸਨ ਲਾਈ ਉਸ ਤੋਂ ਬਾਅਦ ਉਤਰ ਕੇ ਕੱਲਾ ਜਿਹੜਾ ਗੋਲੂ ਹੀ ਅੰਦਰ ਗਿਆ ਤੇ ਇਹਨੇ ਹੀ ਸਾਰੀ ਅੱਗੇ ਕਾਰਵਾਈ ਕੀਤੀ ਦੂਜਾ ਮੁੰਡਾ ਪਿੱਛੇ ਰਿਹਾ ਸਜੇ ਸਜੇ ਇਹਨਾਂ ਨੇ ਦੁਕਾਨਾਂ ਤੋੜੀਆਂ ਉਹ ਕਿਦਾਂ ਤੋੜੀਆਂ ਸਮਾਨ ਨਹੀਂ ਉਹ ਬਰਬਤ ਹੋਇਆ ਕਿਹੜਾ ਜੀ ਜਿਹੜਾ ਦੁਕਾਨ ਤੋੜੀ ਇਹਨਾਂ ਨੇ ਪੂਰੇ ਵਿੱਚ ਉਹ ਕਿਦਾਂ ਤੋੜਿਆ ਇਹਨਾਂ ਨੇ ਉਹ ਸਮਾਨ ਇੰਪਲੀਮੈਂਟ ਆਪਾਂ ਨੂੰ ਮਿਲੇ ਸੀ ਕੁਝ ਉਹ ਤੋਂ ਮੌਕੇ ਤੇ ਵੀ ਕੁਝ ਸੀ ਬਾਅਦ ਚ ਵੀ ਰਿਕਵਰ ਕੀਤੇ ਆ ਸਰ ਇਹ ਤਾਂ 6 ਮਹੀਨੇ ਪਹਿਲੇ ਹੀ ਇਹੀ ਦੁਕਾਨ ਦੇ ਉੱਤੇ ਚੋਰੀ ਹੋਈ ਸੀ ਸਾਰੇ ਉਹ ਨਹੀਂ ਦੇਖੋ ਬਦਰ ਇੱਕ ਗੱਲ ਤੁਹਾਨੂੰ ਹੁਣ ਇਮੀਡੀਏਟਲੀ ਆਪਾਂ ਸ਼ੇਅਰ ਵੀ ਕਰਨੀ ਹੁੰਦੀ ਆ ਤੁਸੀਂ ਮਤਲਬ ਇਹ ਹਰੇਕ ਸਵਾਲ ਦਾ ਜਵਾਬ ਆਪਾਂ ਟਾਈਮ ਸਿਰ ਹੀ ਦੇ ਸਕਦੇ ਆ ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਇੰਨੀ ਜਲਦੀ ਪੁਲਿਸ ਕੋ ਜਾਦੂ ਦੀ ਛੜੀ ਨਹੀਂ ਵੀ ਸਾਰੀਆਂ ਗੱਲਾਂ ਦਾ ਜਵਾਬ ਐਸੇ ਪੀਸੀ ਤੇ ਆ ਜਾਈਏ ਇਹ ਉਹਨਾਂ ਦੀ ਮਾਲਕੀ ਦੇ ਨੇ ਜਾਂ ਕਿਸੇ ਨੇ ਉਹਨਾਂ ਕੋਈ ਜਮਾ ਵੀ ਕਰਵਾਇਆ ਇਹ ਹੁਣ ਸਾਰੀ ਉਹਦੀ ਉਹਦੀ ਕੋਈ ਲਿਸਟ ਬਣੀ ਹੋਈ ਹੈ ਇਨਵੈਂਟਰੀ ਬਣੀ ਹੋਈ ਹੈ ਜ਼ਿਆਦਾਤਰ ਇਹ ਠੀਕ ਕਰਾਉਣ ਵਾਸਤੇ ਹਥਿਆਰ ਆਏ ਸੀ ਜੋ ਨੇ ਕੰਪਲੇਨੈਂਟ ਨੇ ਉਸ ਟਾਈਮ ਦੱਸਿਆ ਸੀ ਚੋਰੀ ਦੇ ਟਾਈਮ ਤੇ ਉਸ ਤੋਂ ਬਾਅਦ ਵੀ ਤਸਦੀਕ ਕਰਦੇ ਰਹੇ ਆ ਮੈਂ ਵੀ ਉੱਥੇ ਗਿਆ ਸਾਰੇ ਸੀਨੀਅਰ ਅਫਸਰ ਵੀ ਗਏ ਆ ਉਹਨੇ ਜ਼ਿਆਦਾਤਰ ਦੱਸਿਆ ਵੀ ਕੁਝ ਹਥਿਆਰ ਇਹਦੇ ਠੀਕ ਕਰਾਉਣ ਵਾਸਤੇ ਮੇਰੇ ਕੋਲ ਆਏ ਹੋਏ ਸੀ ਉਹ ਹਰੇਕ ਮਾਲਕ ਨੂੰ ਹੁਣ ਤਸਦੀਕ ਕਰਕੇ ਹੀ ਆਪਾਂ ਚੈੱਕ ਕਰਾਂਗੇ ਸਾਡਾ ਜਿਹੜਾ ਮੇਨ ਜ਼ੋਰ ਸੀਗਾ ਉਹ ਕੇਸ ਸਟ੍ਰੈਸ ਕਰਨ ਦਾ ਸੀ ਸਾਰੇ ਰਿਕਵਰ ਹੋ ਗਏ ਰਬੜ ਕਵਰ ਹੋ ਗਏ ਕੋਈ ਰਹਿਤ ਨਹੀਂ ਗਿਆ ਜ ਆ ਪੈਸੇ ਸਾਰੇ 100% ਦੇਖੋ ਪੈਸੇ ਤਾਂ ਖਰਚਲੇ ਇਹਨਾਂ ਨੇ ਕਾਫੀ ਪੈਸੇ ਹਨ ਨਾ ਤਾਂ ਹੋਰ ਰਿਕਵਰੀ ਵੀ ਕੋਸ਼ਿਸ਼ ਕਰਾਂਗੇ ਬਟ ਹਥਿਆਰ 100% ਸਾਰੇ ਰਿਕਵਰ ਹੋ ਗਏ 12 ਦੇ 12 ਔਰ ਇਹਨੂੰ ਮੈਂ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਔਰ ਟੀਮ ਨਾਲ ਡਿਜੀਤ ਸਾਹਿਬ ਨੇ ਵੀ ਇਹਦੇ ਬਾਰੇ ਟਵੀਟ ਕੀਤਾ ਔਰ ਉਸ ਤੋਂ ਬਾਅਦ ਰਿਵਾਰਡ ਵੀ ਸਾਰੀ ਟੀਮ ਨੂੰ ਦਿੱਤਾ ਗਿਆ ਕਿਉਂਕਿ ਮੁੰਡਿਆਂ ਨੇ ਦਿਨ ਰਾਤ ਸਾਰਿਆਂ ਨੇ ਮਿਹਨਤ ਇੰਨੀ ਕੀਤੀ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਅਪ ਟੂ ਕਨਸਟੇਬਲ ਲੈਵਲ ਔਰ ਜਦੋਂ ਵੀ ਅਸੀਂ ਇਹਨਾਂ ਨਾਲ ਗੱਲ ਕਰਦੇ ਰਹੇ ਹਰੇਕ ਨੇ ਆਪਣਾ ਆਈਡੀਆ ਵੀ ਦਿੱਤਾ ਆਪਣੀ ਐਫਰਟਸ ਵੀ ਦੱਸਿਆ ਸੋ ਮੈਂ ਬੜੇ ਮਤਲਬ ਪ੍ਰਾਊਡ ਫੀਲ ਕਰਦਾ ਕਿ ਪੰਜਾਬ ਪੁਲਿਸ ਦਾ ਜਿਹੜਾ ਮਿਆਰ ਪ੍ਰੋਫੈਸ਼ਨਲਿਜ਼ਮ ਦਾ ਔਰ ਕਮਿਟਮੈਂਟ ਦਾ ਡੈਡੀਕੇਸ਼ਨ ਦਾ ਬਹੁਤ ਅੱਛਾ ਹੈ ਪ੍ਰੈਜ਼ੈਂਸ ਕਿਹ ਕਾਣੀ ਸੀ ਬੇ ਜਿਹੜਾ ਕਹਿੰਦਾ ਗਰਲਫ੍ਰੈਂਡ ਦੀ ਗੱਲ ਕੀਤੀ ਤੁਸੀਂ ਪਾਣੀਪੱਟੇ ਦੀ ਗਰਲਫ੍ਰੈਂਡ ਹੁੰਦੀ ਸੀ ਉਹਨੂੰ ਮਾਰਨ ਗਿਆ ਸੀ ਕਿ ਜੀ ਕਰਨ ਗਿਆ ਇਹ ਮਾਰਨ ਨਹੀਂ ਅਜੇ ਗਿਆ ਪਰ ਇਹਦੇ ਮਨ ਚ ਸੀਗਾ ਇਹ ਗੱਲ ਇਹ ਅਜੇ ਤਾਂ ਟਿਕ ਰਿਆ ਸੀ ਗੱਲ ਬਿਕੋਜ਼ ਇਹਨਾਂ ਤੇ ਪ੍ਰੈਸ਼ਰ ਬੜਾ ਸੀ ਕਿ ਇਹਨੇ ਵੈਪਨ ਅਸੀਂ ਲੁਕੋਏ ਹੋਏ ਐ ਤਾਂ ਉਹ ਸਾਰੇ ਅਸੀਂ ਮਤਲਬ ਪਹਿਲਾਂ ਉਹਨੂੰ ਟਿਕਾਣੇ ਲਾ ਲਈਏ ਫਿਰ ਉਸ ਤੋਂ ਬਾਅਦ ਇਹਨੂੰ ਲੱਗਿਆ ਸੀ ਪਰ ਇਹਨਾਂ ਨੂੰ ਛੋਟਾ ਵੈਪਨ ਉੱਥੋਂ ਮਿਲਿਆ ਨਹੀਂ ਸਰ ਥੋੜੇ ਵੈਪਨ ਹੈ ਇਹ ਕਿੱਥੋਂ ਲੱਭੇ ਇਹ ਹੈਗੇ ਸੀ ਕਿ ਜੀ ਉਹ ਉੱਥੇ ਤੋੜ ਨਹੀਂ ਸਕੇ ਨਾ ਫਿਰ ਛੱਟ ਵੀ ਲੱਗੀ ਇੱਕਦੇ ਹੱਥ ਤੇ ਓਕੇ ਫਿਰ ਪੈਸੇ ਕਿਤੇ ਵੈਪਨ ਇਹਨੇ ਰੱਖੇ ਸੀ ਪਾਸੇ ਪਾਸੇ ਆ ਜਿਹੜੇ 11 ਵੈਪਨ ਸੀ ਕਿੱਥੇ ਰੱਖੇ ਇਹਨਾਂ ਨੇ ਉਹ ਯਾਰ ਇੱਕ ਜਿੱਥੋਂ ਬਰਾਮਦ ਕੀਤੇ ਉਹ ਜਗ੍ਹਾ ਇੱਕ ਸੁਨਸਾਨ ਜਗ੍ਹਾ ਦੇ ਵਿੱਚ ਦੱਬੇ ਹੋਏ ਸੀ ਟੋਆ ਪਰ ਸਰ 1.5 ਤੋਂ 2 ਫੁੱਟ ਦਾ ਉਹਨਾਂ ਨੇ ਦਵਾਰ ਤੋੜੀ ਸੀ ਉਹਨੂੰ ਤੋੜਨ ਲਈ ਕੋਈ ਕੋਈ ਉਹਨਾਂ ਨੇ ਵਰਤਦਾ ਵੀ ਹੋਣਾ ਆਵਾਜ਼ ਬਾਹਰ ਮੇਨ ਰੋਡ ਚੱਲਦਾ ਆਵਾਜ਼ ਹੀ ਦੇਖੋ ਭਾਜੀ ਇਹ ਤਾਂ ਹੁਣ ਗੱਲ ਆਪਾਂ ਤੁਹਾਨੂੰ ਪਤਾ ਵੀ ਇਨਵੈਸਟੀਗੇਸ਼ਨ ਤੁਸੀਂ ਵੀ ਬਹੁਤ ਜਾਣਦੇ ਰਹੇ ਹੋ ਉੱਥੇ ਕਿਸੇ ਨੇ ਆਪਾਂ ਨੂੰ ਇਹ ਗੱਲ ਕੀਤੀ ਤਾਂ ਹੈ ਨਹੀਂ ਆਪਾਂ ਤਾਂ ਜਿਹੜਾ ਚੌਕੀਦਾਰ ਵੀ ਮੰਦਰ ਦਾ ਉਹਨੂੰ ਵੀ ਪੁੱਛਦੇ ਰਹੇ ਉਹ ਕਹਿੰਦਾ ਮੈਂ ਛੁੱਟੀ ਤੇ ਸੀ ਆਪਾਂ ਤਾਂ ਉਹਨੂੰ ਵੀ ਡਾਊਟ ਕਰਦੇ ਰਹੇ ਵੀ ਉਹ ਬੰਦਾ ਨਾ ਕਿਤੇ ਉਸ ਦਿਨ ਜਾਣ ਕੇ ਛੁੱਟੀ ਤੇ ਹੋਵੇ ਪੈਸੇ ਕਿਤੇ ਸੀ ਪੈਸ ਤਕਰੀਬਨ ਦੇਖੋ ਉਹ ਉਹਨਾਂ ਨੇ ਜਿਆਦਾ ਅਮਾਉਂਟ ਕੁਝ ਦੱਸੀ ਸੀ ਇਹ ਕਹਿੰਦੇ ਵੀ ਸਾਡੇ ਕੋਲ ਘੱਟ ਆਏ ਆ ਅਜੇ ਉਹ ਤਸਦੀਕ ਕਰਨੀ ਜ਼ਰੂਰੀ ਹੈ ਕੰਪਲੇਨੈਂਟ ਦੇ ਨਾਲ ਕਈ ਵਾਰ ਮੁਲਜ਼ਮ ਦੇਖੋ ਆਪਣੇ ਉਸ ਵਾਸਤੇ ਝੂਠ ਵੀ ਬੋਲ ਦਿੰਦਾ ਹੈ ਇਨੀਸ਼ੀਅਲੀ ਉਹਨੂੰ ਲੱਗਦਾ ਕਿ ਮੈਂ ਘੱਟ ਤੋਂ ਘੱਟ ਹੀ ਗੱਲ ਦੱਸਾਂ ਸੋ ਆਪਾਂ ਉਹ ਜੀ ਗੱਲ ਕਦੇ ਵੀ ਨਹੀਂ ਕਹਿਣੀ ਚਾਹੁੰਦਾ ਮੈਂ ਮੀਡੀਆ ਕਿ ਜਿਹੜੀ ਕੱਲ ਨੂੰ ਵੈਰੀਫਾਈਬਲ ਨਾ ਹੋਵੇ ਇੱਕ ਇਹਦਾ ਰਿਮਾਨਡ ਲਵਾਂਗੇ ਹੁਣ ਲੰਬਾ ਕੇਸ ਚੱਲੂਗਾ ਤੇ ਸਾਰੀਆਂ ਗੱਲਾਂ ਦੱਸਾਂਗੇ ਸਰ ਤੋਂ ਸੇ ਸ਼ੁਰੂ ਚ ਕਿਹਾ ਜੇਲ੍ਹ ਨਾਲ ਦਾ ਐਂਗਲ ਸੀ ਜੇਲ੍ਹ ਨਾਲ ਕੀ ਕੰਟੈਕਸ਼ਨ ਚੱਲਦਾ ਜੇਲ੍ਹ ਦੇ ਵਿੱਚ ਇਹਨਾਂ ਨੇ ਕਿਦਾਂ ਇਹਨਾਂ ਨੇ ਪਲਾਨ ਕੀਤਾ ਨੀ ਨੀ ਜੇਲ੍ਹ ਚ ਰਹਿਣ ਕਰਕੇ 381 ਦੇ ਜਿਹੜਾ ਜੇਲ੍ਹ ਦਾ ਇਹਦਾ ਤਜਰਬਾ ਹੈ ਮੈਂ ਉਹ ਗੱਲ ਕਹੀ ਹੈ ਕਿ ਜਦੋਂ ਜੇਲ੍ਹ ਚ ਰਿਹਾ 381 ਦਾ ਤੁਹਾਨੂੰ ਦੱਸਿਆ ਬੀ ਡਿਵੀਜ਼ਨ ਦਾ ਕੇਸ ਸੀਗਾ ਉਹਦੇ ਚ ਜੇਲ੍ਹ ਚ ਰਹਿ ਕੇ ਇਹਨੇ ਗੱਲਾਂ ਸਿੱਖੀਆਂ ਵੀ ਅੱਪਾ ਅੱਗੇ ਤੋਂ ਜਿਹੜਾ ਵੀ ਕੰਮ ਕਰਨਾ ਹੈ ਬੜੀ ਆਇਡੈਂਟੀਟੀ ਛਪਾਉਣੀ ਹੈ ਸੀਸੀਟੀਵੀ ਤੋਂ ਬਚਣਾ ਹੈ ਇਹ ਗਲਵਜ਼ ਪਾਉਣੇ ਠੀਕ ਹੈ ਆਏ ਥੈਂਕ ਯੂ ਮੇਰੇ ਟ੍ਰੇਸ ਹੋ ਗਏ ਮੈਂ ਉਹਦੇ ਬਾਵਜੂਦ ਵੀ ਟ੍ਰੇਸ ਕਰ ਲਿਆ ਸਾਰਿਆਂ ਨੇ ਬਹੁਤ ਪ੍ਰੈਸ਼ਰ ਸੀਗਾ ਜੀ ਮੀਡੀਆ ਦਾ ਵੀ ਹੁਣ ਤੋਂ ਤੁਹਾਨੂੰ ਆਪਣੇ ਸ਼ਹਿਰ ਅਜਨਾਲਾ ਤੋਂ ਦੂਰ ਅੰਮ੍ਰਿਤਸਰ ਜਾਣ ਦੀ ਕੋਈ ਜ਼ਰੂਰਤ ਨਹੀਂ ਕਿਉਂਕਿ ਤੁਹਾਡੇ ਸ਼ਹਿਰ ਅਜਨਾਲਾ ਦੇ ਵਿੱਚ ਦਾ ਮੇਕਓਵਰ ਸਟੂਡੀਓ ਸਪਾ ਐਂਡ ਸੈਲੂਨ ਅਕੈਡਮੀ ਖੁੱਲ ਚੁੱਕਾ ਹੈ ਜਿਸ ਦੇ ਵਿੱਚ ਚੰਡੀਗੜ੍ਹ ਅੰਮ੍ਰਿਤਸਰ ਦਾ ਤਜਰਬਕਾਰ ਸਟਾਫ ਆਪਣੀਆਂ ਸੇਵਾਵਾਂ ਪ੍ਰਦਾਨ ਕਰ ਰਿਹਾ ਹੈ ਤੁਸੀਂ ਇੱਥੋਂ ਦੇ ਤਜਰਬੇਕਾਰ ਟ੍ਰੇਨਰਾਂ ਤੋਂ ਸਕਿਨ ਟ੍ਰੀਟਮੈਂਟ 3 ਮਹੀਨੇ ਦਾ ਮੇਕਅਪ ਜਾਂ ਫਿਰ ਹੈਅ ਟ੍ਰੀਟਮੈਂਟ ਦਾ ਕੋਰਸ ਕਰ ਸਕਦੇ ਹੋ ਜੇਕਰ ਤੁਸੀਂ ਹੁਣ ਐਡਮਿਸ਼ਨ ਕਰਵਾਉਂਦੇ ਹੋ ਤੇ ਤੁਹਾਨੂੰ 40% ਤੱਕ ਡਿਸਕਾਊਂਟ ਮਿਲੇਗਾ ਤੁਹਾਨੂੰ ਇੱਥੇ ਬਹੁਤ ਵਾਜਬ ਰੇਟਾਂ ਤੇ ਵਧੀਆ ਬ੍ਰਾਂਡ ਦੀ ਵਰਤੋਂ ਕਰਕੇ ਸੇਵਾਵਾਂ ਦਿੱਤੀਆਂ ਜਾ ਰਹੀਆਂ ਨੇ ਤੁਸੀਂ ਇੱਥੇ ਕਿਸੇ ਵੀ ਲੈਂਥ ਰਬੰਡਿੰਗ ਕੇਰਾਟਿਨ ਸਿਰਫ 2500 ਰੁਪਏ ਦੇ ਵਿੱਚ ਕਰਵਾ ਸਕਦੇ ਹੋ ਫੇਸ਼ੀਅਲ 400 ਰੁਪਏ ਸੜੀ 40 ਰੁਪਏ ਦੇ ਵਿੱਚ ਫੁੱਲ ਆਰਮ ਵੈਕਸ 100 ਰੁਪਏ ਦੇ ਵਿੱਚ ਕੀਤਾ ਜਾ ਰਿਹਾ ਹੈ ਬ੍ਰਾਈਡਲ ਨੂੰ ਸਿਰਫ ਤੇ ਸਿਰਫ 4999 ਰੁਪਏ ਦੇ ਵਿੱਚ ਤਿਆਰ ਕੀਤਾ ਜਾਂਦਾ ਹੈ ਇਥੇ ਆਫੀਸ਼ੀਅਲ ਜੁਐਲਰੀ ਅਤੇ ਲਹੰਗੇ ਸਸਤੇ ਰੇਟਾਂ ਤੇ ਕਿਰਾਏ ਤੇ ਦਿੱਤੇ ਜਾਂਦੇ ਨੇ ਤੁਸੀਂ ਹੈਅਰ ਸਪਾ ਮੈਟ੍ਰਿਕਸ ਲਾਰੀਅਲ ਵੈਲਾ ਵਰਗੇ ਬ੍ਰਾਂਡ ਦੇ ਵਿੱਚ ਕਰਵਾ ਸਕਦੇ ਹੋ ਇੱਥੇ ਹੈਅਰ ਫਾਲ ਟ੍ਰੀਟਮੈਂਟ ਲੇਟੈਸਟ ਟੈਕਨੋਲੋਜੀ ਦੇ ਨਾਲ ਕੀਤਾ ਜਾ ਰਿਹਾ ਤੁਸੀਂ ਇਥੋਂ ਗਲੋਬਲ ਹੈਅਰ ਕਲਰ ਫੈਸ਼ਨ ਸ਼ੇਪਸ स्टिक्स रूट टच अप फ्रॉस्टिंग 3D शेड हेयर पॉलिशिंग दीस सुविधा ਲੈ ਸਕਦੇ ਤੁਸੀਂ ਇੱਥੇ ਮੈਨੀक्योर ਪੈਡੀक्योर ਵੀ ਕਰਵਾ ਸਕਦੇ ਤੁਸੀਂ ਇੱਥੋਂ ਹਰ ਫੈਸ਼ਨੇਬਲ हेयर स्टाइल ਬਣਵਾ ਸਕਦੇ ਫेशियल ब्लीच ਦੇ ਵਿੱਚ ਸਾਰੇ ਬ੍ਰਾਂਡ ਅਵੇਲੇਬਲ ਨੇ ਜਿਸ ਬ੍ਰਾਂਡ ਦੇ ਵਿੱਚ ਤੁਸੀਂ ਚਾਹੋ ਕਰਵਾ ਸਕਦੇ ਤਾਂ میکਓਵਰ ਸਟੂడియో ਸਪਾ ਐਂਡ ਸੂਮ ਅਕੈडमी ਨੂੰ ਵਿਜ਼ਿਟ ਕਰਨ ਲਈ ਨਜ਼ਦੀਕੀ ਬੋਨੀ ਹਸਪਤਾਲ ਸਟੇਟ ਬੈਂਕ ਰੋਡ ਤੇ ਆ ਤੁਸੀਂ ਹੇਠਾਂ ਦਿੱਤੇ ਗਏ ਨੰਬਰਾਂ ਤੇ ਵੀ ਸੰਪਰਕ ਕਰ ਸਕਦੇ ਹੋ ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿਜ਼ਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸੀਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕੁਜਾਰੀਆ ਕ੍ਰੈਂਜ਼ਾ ਕਿਵੋਸ ਹੌਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇਥੋਂ ਵਧੀਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸਿੰਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India News ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ PGA India News